ਦੋਸਤੋ, ਮੁੰਡਾ ਤੇ ਕੁੜੀ ਆਹਮੋ ਸਾਹਮਣੇ ਬਿਠਾਏ ਗਏ। ਦੋਵਾਂ ਦੀਆਂ ਨਜ਼ਰਾਂ ਇੱਕ ਦੂਜੇ ਦੇ ਨਾਲ ਟਕਰਾਈਆਂ ਤੇ ਝੁਕ ਗਈਆਂ। ਦੋਵਾਂ ਦੇ ਚਿਹਰਿਆਂ ਤੇ ਨਵੀਂ-ਨਵੀਂ ਮੁਸਕਾਨ, ਇੱਕ ਦੂਜੇ ਨੂੰ ਪਸੰਦ ਕਰਨ ਦਾ ਹੁੰਗਾਰਾ ਪ੍ਰਤੀਤ ਹੋ ਰਹੀ ਸੀ। ਦੋਵਾਂ ਦੇ ਪਰਿਵਾਰ ਵਾਲੇ ਇੱਕ ਦੂਜੇ ਨੂੰ ਜਾਣਨ ਸਮਝਣ ਦੀ ਕੋਸ਼ਿਸ਼ ਵਿੱਚ ਰੁੱਝੇ ਹੋਏ ਸਨ। ਅਚਾਨਕ ਕੁੜੀ ਦੇ ਪਿਓ ਦੇ ਵੱਲੋਂ ਕਹੇ ਇੱਕ ਵਾਕ ਨੇ ਸਭ ਨੂੰ ਚਿੰਤਾ ਦੀਆਂ ਘੁੰਮਣ ਘੇਰੀਆਂ ਵਿੱਚ ਸੁੱਟ ਦਿੱਤਾ। ਮੁੰਡੇ ਵਾਲਿਆਂ ਦੇ ਪੈਰਾਂ ਥੱਲੋਂ ਤਾਂ ਜ਼ਮੀਨ ਜਿਵੇਂ ਖਿਸਕ ਗਈ ਸੀ। ਇੱਥੋਂ ਤੱਕ ਕਿ ਕੁੜੀ ਅਤੇ ਉਸਦੇ ਰਿਸ਼ਤੇਦਾਰ ਵੀ ਹੈਰਾਨੀ ਨਾਲ ਕੁੜੀ ਦੇ ਪਿਓ ਵੱਲ ਵੇਖਣ ਲੱਗ ਪਏ। ਬਸ ਜਿਸ ਉੱਪਰ ਇਸ ਗੱਲ ਦਾ ਕੋਈ ਅਸਰ ਨਹੀਂ ਹੋਇਆ ਪ੍ਰਤੀਤ ਹੋ ਨਹੀਂ ਹੋ ਰਿਹਾ ਸੀ, ਉਹ ਸੀ ਕੁੜੀ ਦੀ ਮਾਂ। ਸ਼ਾਇਦ ਉਹ ਇਸ ਲਈ ਪਹਿਲਾਂ ਹੀ ਤਿਆਰ ਸੀ। ਧੀ ਆਪਣੀ ਮਾਂ ਵੱਲ ਦੇਖੀ ਜਾ ਰਹੀ ਸੀ, ਪਰ ਮਾਂ ਤਾਂ ਕਿਤੇ ਹੋਰ ਹੀ ਗੁੰਮ ਹੋ ਗਈ ਸੀ। ਉਸ ਨੂੰ ਵੀਹ ਸਾਲ ਪਹਿਲਾਂ ਲਏ ਆਪਣੇ ਨਿਰਣੇ ਤੇ ਅੰਤਾਂ ਦਾ ਪਛਤਾਵਾ ਹੋ ਰਿਹਾ ਸੀ। ਚੰਗੀ ਭਲੀ ਵਸਦੀ ਰਸਦੀ ਦੁਨੀਆ ਸੀ। ਪਤੀ ਉਹਦੇ ਸਾਹੀਂ ਜਿਉਂਦਾ ਸੀ। ਚੰਗੀ ਨੌਕਰੀ, ਚੰਗਾ ਅਹੁਦਾ, ਹੱਸਦਾ ਖੇਡਦਾ ਪਰਿਵਾਰ। ਪਤਾ ਨਹੀਂ ਕਿਸ ਚੰਦਰੇ ਦੀ ਨਜ਼ਰ ਲੱਗ ਗਈ। ਕਰਵਾ ਚੌਥ ਵਾਲਾ ਦਿਨ ਉਹ ਦੁਲਹਨ ਦੇ ਵਾਂਗ ਸਜੀ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਕੋਈ ਗੱਡੀ ਘਰ ਦੇ ਅੱਗੇ ਆ ਰੁਕੀ ਦੀ ਆਵਾਜ਼ ਆ, ਪਰ ਇਹ ਆਵਾਜ਼ ਉਹਨਾਂ ਦੀ ਗੱਡੀ ਦੀ ਨਹੀਂ ਸੀ। ਫਿਰ ਇਸ ਵੇਲੇ ਕੌਣ ਆਇਆ ਸੀ? ਪਤਾ ਨਹੀਂ ਕਿਉਂ ਉਸ ਦੇ ਦਿਲ ਦੀ ਧੜਕਣ ਵੱਧ ਗਈ। ਲੱਤਾਂ ਕੰਬਣ ਲੱਗੀਆਂ, ਜਿਵੇਂ ਹੋਣੀ ਨੇ ਪਹਿਲਾਂ ਹੀ ਕੰਨਾਂ ਵਿੱਚ ਫੂਕ ਮਾਰ ਦਿੱਤੀ ਸੀ। ਬੜੀ ਮੁਸ਼ਕਲ ਦੇ ਨਾਲ ਗੇਟ ਖੋਲ੍ਹਿਆ ਹੀ ਸੀ ਕਿ ਸਾਹਮਣੇ ਸਟ੍ਰੈਚਰ ਤੇ ਲਾਸ਼ ਪਈ ਖੜੇ ਬੰਦਿਆਂ ਨੂੰ ਵੇਖ ਉੱਥੇ ਹੀ ਡਿੱਗ ਪਈ। ਇਹ ਤਾਂ ਵੇਖਣ ਦੀ ਵੀ ਲੋੜ ਵੀ ਨਾ ਪਈ ਕਿ ਉਹ ਲਾਸ਼ ਕਿਸ ਦੀ ਸੀ। ਉਸ ਦੀਆਂ ਚੀਖਾਂ ਨੇ ਆਸਮਾਨ ਪਾੜ ਦਿੱਤਾ। ਗਲੀ ਮਹੱਲਾ ਸਭ ਇਕੱਠਾ ਹੋ ਗਿਆ। ਉਹ ਤਾਂ ਇੱਥੇ ਪਤੀ ਦੀ ਹੋਈ ਪੋਸਟਿੰਗ ਕਾਰਨ ਰਹਿ ਵੀ ਇਕੱਲੇ ਹੀ ਰਹੇ ਸਨ। ਸਹੁਰੇ ਪੇਕਿਆਂ ਸਭ ਨੂੰ ਖਬਰ ਪਹੁੰਚਾਈ ਗਈ। ਪੰਜ ਸਾਲ ਦੀ ਕੁੜੀ ਆਪਣੇ ਛੇ ਮਹੀਨੇ ਦੇ ਭਰਾ ਨੂੰ ਕਿਵੇਂ ਸੰਭਾਲ ਰਹੀ ਸੀ, ਵੇਖਣ ਵਾਲਿਆਂ ਦੇ ਦਿਲਾਂ ਨੂੰ ਵੀ ਹੌਲ ਪੈ ਰਹੇ ਸਨ। ਕਿਸੇ ਸਿਆਣੀ ਬੁੱਢੀ ਨੇ ਕੁੜੀ ਕੋਲੋਂ ਮੁੰਡਾ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਤਾਂ ਕਿਸੇ ਕੋਲ ਜਾਣ ਨੂੰ ਤਿਆਰ ਨਹੀਂ ਸੀ। ਦੁੱਖਾਂ ਦਾ ਪਹਾੜ ਹੱਸਦੇ ਵਸਦੇ ਘਰ ਉੱਤੇ ਆਣ ਡਿੱਗਿਆ ਸੀ। ਕਿਹੜੀ ਅੱਖ ਸੀ ਜਿਹੜੀ ਨਿੱਕੇ ਨਿੱਕੇ ਬੱਚਿਆਂ ਵੱਲ ਵੇਖ ਕੇ ਨਾ ਰੋਈ ਹੋਵੇ? ਮੁਲਕ ਜਿਹੀਆਂ ਜਿੰਦਾਂ ਨੂੰ ਅੰਤਿਮ ਸੰਸਕਾਰ ਤੋਂ ਲੈ ਕੇ ਕਿਰਿਆ ਤੱਕ ਦੀਆਂ ਰਸਮਾਂ ਤੱਕ ਕਿਹਨੇ ਸੰਭਾਲਿਆ, ਉਸ ਨੂੰ ਕੁਝ ਨਹੀਂ ਪਤਾ ਸੀ। ਬੱਚਿਆਂ ਦੀ ਹੋਸ਼ ਤਾਂ ਉਸ ਨੂੰ ਉਸ ਦਿਨ ਆਈ ਜਦੋਂ ਕਿਰਿਆ ਤੋਂ ਬਾਅਦ ਕਿਸੇ ਰਿਸ਼ਤੇਦਾਰ ਨੇ ਨਿੱਕੇ-ਨਿੱਕੇ ਬੱਚਿਆਂ ਦਾ ਵਾਸਤਾ ਪਾ ਕੇ ਉਸ ਦੇ ਦੂਜੇ ਵਿਆਹ ਦੀ ਗੱਲ ਛੇੜੀ। ਉਹ ਬੱਚਿਆਂ ਨੂੰ ਗਲ ਲਾ ਕੇ ਚੀਕਾਂ ਮਾਰ-ਮਾਰ ਰੋਈ ਜਾ ਰਹੀ ਸੀ। ਉਸ ਸਮੇਂ ਤਾਂ ਸਭ ਨੇ ਚੁੱਪ ਵੱਟ ਲਈ, ਪਰ ਅਜੇ ਛੇ ਮਹੀਨੇ ਵੀ ਨਹੀਂ ਹੋਏ ਸਨ ਕਿ ਉਸ ਦੀ ਮਾਂ ਨੇ ਆਪਣੇ ਬੁਢਾਪੇ, ਉਸ ਦੀ ਜਵਾਨੀ ਅਤੇ ਨਿੱਕੀਆਂ ਜਿੰਦਾਂ ਦਾ ਵਾਸਤਾ ਪਾ ਕੇ ਉਸ ਨੂੰ ਦੂਜਾ ਵਿਆਹ ਕਰਵਾਉਣ ਦੇ ਲਈ ਮਜਬੂਰ ਕਰ ਦਿੱਤਾ। ਸਹੁਰਿਆਂ ਲਈ ਤਾਂ ਉਹ ਉਸੇ ਦਿਨ ਹੀ ਮਰ ਗਈ ਸੀ ਜਿਸ ਦਿਨ ਉਹਨਾਂ ਦਾ ਪੁੱਤਰ ਇਸ ਜਹਾਨੋਂ ਤੁਰ ਗਿਆ ਸੀ। ਉਹਨਾਂ ਨੇ ਕਿਰਿਆ ਵਾਲੇ ਦਿਨ ਹੀ ਕਹਿ ਦਿੱਤਾ ਸੀ ਕਿ ਸਾਡਾ ਇਹਦੇ ਨਾਲ ਕੋਈ ਵਾਸਤਾ ਨਹੀਂ ਆ। ਨਾ ਹੀ ਉਹਨਾਂ ਨੇ ਜਾਇਦਾਦ ਦੇ ਵਿੱਚੋਂ ਉਸ ਨੂੰ ਕੁਝ ਦਿੱਤਾ। ਅਖੀਰ ਕੋਈ ਸਹਾਰਾ ਨਾ ਦੇਖ ਬੱਚਿਆਂ ਦੇ ਭਵਿੱਖ ਖਾਤਰ ਉਸਨੇ ਦੂਜੇ ਵਿਆਹ ਦਾ ਕੌੜਾ ਘੁੱਟ ਭਰ ਹੀ ਲਿਆ। ਉਹ ਇੱਕ ਵੱਡਾ ਬਿਜ਼ਨਸਮੈਨ ਸੀ ਤੇ ਉਸਦੀ ਪਹਿਲੀ ਜਨਾਨੀ ਤੋਂ ਦੋ ਬੱਚੇ ਪਹਿਲਾਂ ਹੀ ਸਨ, ਜੋ ਕੈਂਸਰ ਦੇ ਸ਼ਿਕਾਰ ਹੋ ਕੇ ਦੋ ਕੁ ਸਾਲ ਪਹਿਲਾਂ ਹੀ ਮਰ ਗਈ ਸੀ। ਬਾਰਾਂ ਸਾਲ ਦੀ ਕੁੜੀ ਤੇ ਅੱਠ ਸਾਲ ਦਾ ਮੁੰਡਾ ਮਾਂ ਤੋਂ ਬਗੈਰ ਵਿਗੜੇ ਹੋਏ ਬੱਚੇ ਸਨ, ਜਿਨ੍ਹਾਂ ਨੇ ਆਪਣੀ ਮਾਂ ਤੇ ਉਸਨੇ ਬੱਚਿਆਂ ਨੂੰ ਅਪਣਾਉਣ ਤੋਂ ਇੱਕ ਤਰ੍ਹਾਂ ਦੀ ਨਾਂਹ ਹੀ ਕਰ ਦਿੱਤੀ ਸੀ। ਸੌਤੇਲੇ ਭੈਣ ਭਰਾ ਆਪਸ ਵਿੱਚ ਲੜਦੇ ਰਹਿੰਦੇ। ਅਖੀਰ ਇੱਕ ਦਿਨ ਪਤੀ ਨੇ ਇੱਕ ਘੁੱਟ ਫੈਸਲਾ ਕਰ ਦਿੱਤਾ ਕਿ ਦੋਹਾਂ ਬੱਚਿਆਂ ਦੇ ਵਿੱਚੋਂ ਕੁੜੀ ਨੂੰ ਨਾਨੇ-ਨਾਨੀ ਕੋਲ ਭੇਜ ਦਿੱਤਾ ਜਾਵੇ। ਮੁੰਡਾ ਕਿਉਂਕਿ ਹਜੇ ਬਹੁਤ ਛੋਟਾ ਸੀ, ਇਸ ਦੇ ਲਈ ਉਸ ਨੂੰ ਨਾਲ ਰੱਖ ਲਿਆ। ਉਹ ਹਜੇ ਵੀ ਵੈਸੇ ਵੀ ਸਕੇ ਸੌਤੇਲੇ ਦਾ ਫਰਕ ਸਮਝਣ ਦੇ ਵਿੱਚ ਸਮਰੱਥ ਨਹੀਂ ਹੋਇਆ ਸੀ। ਉਸਨੇ ਆਪਣੀ ਮਮਤਾ ਦਾ ਬਹੁਤ ਵਾਸਤਾ ਪਾਇਆ, ਪਰ ਉਸਦੀ ਇੱਕ ਨਾ ਸੁਣੀ ਗਈ ਤੇ ਕੁੜੀ ਨੂੰ ਨਾਨਾ-ਨਾਨੀ ਕੋਲ ਭੇਜ ਦਿੱਤਾ ਗਿਆ। ਕੁੜੀ ਨੇ ਮਾਂ ਤੇ ਭਰਾਵਾਂ ਤੋਂ ਵਿਛੜਨ ਲੱਗਿਆਂ ਬਹੁਤ ਚੀਕਾਂ ਚਿਹਾੜਾਂ ਪਾਈਆਂ ਤੇ ਛੋਟਾ ਜਿਹਾ ਵੀਰ, ਜਿਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਭੈਣ ਹਮੇਸ਼ਾ ਲਈ ਉਸ ਤੋਂ ਦੂਰ ਹੋ ਜਾ ਰਹੀ ਹੈ, ਭੈਣ ਨੂੰ ਰੋਂਦੇ ਵੇਖ ਬਹੁਤ ਰੋਇਆ। ਉਹ ਕੁੜੀ ਜਿਸ ਦਾ ਨਾਮ ਉਸਦੇ ਪਿਓ ਨੇ ਬੜੇ ਹੀ ਚਾਵਾਂ ਦੇ ਨਾਲ ਲਾਡੀ ਰੱਖਿਆ ਸੀ, ਲਾਡ ਵਿਹੂਣੀ ਹੀ ਰਹਿ ਗਈ। ਨਾਨੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਕਿ ਉਸ ਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ, ਪਰ ਇਹ ਗੱਲ ਨਾਨੀ ਵੀ ਚੰਗੀ ਤਰ੍ਹਾਂ ਸਮਝਦੀ ਸੀ ਕਿ ਜਿਹੜੀ ਚੀਜ਼ ਉਸ ਨੂੰ ਚਾਹੀਦੀ ਹੈ, ਉਹ ਲੱਖ ਯਤਨ ਕਰਕੇ ਵੀ ਉਸ ਦੇ ਲਈ ਨਹੀਂ ਲਿਆ ਸਕਦੀ। ਹੌਲੀ-ਹੌਲੀ ਮਾਮੀ ਨੂੰ ਉਸ ਦੀ ਹੋਂਦ ਖੜਕਣ ਲੱਗੀ। ਨਾਨੀ ਨੇ ਮੌਕੇ ਦੀ ਨਜ਼ਾਕਤ ਸਮਝਦੇ ਹੋਏ ਕੁੜੀ ਨੂੰ ਹੋਸਟਲ ਪੜ੍ਹਨ ਪਾ ਦਿੱਤਾ ਤੇ ਹਰ ਮਹੀਨੇ ਲਾਡੀ ਦੇ ਨਾਨਾ-ਨਾਨੀ ਨਾਲ ਸਲਾਹ ਕਰਕੇ ਉਸ ਦੇ ਨਾਮ ਤੇ ਬੈਂਕ ਦੇ ਵਿੱਚ ਪੈਸੇ ਜੋੜਨੇ ਸ਼ੁਰੂ ਕਰ ਦਿੱਤੇ। ਸਮਾਂ ਬੀਤਦਾ ਗਿਆ, ਲਾਡੀ ਨੇ ਐਮ ਐਸ ਸੀ ਕਰ ਲਈ।
ਇਸ ਸਮੇਂ ਤੱਕ ਨਾਨਾ ਨਾਨੀ ਵੀ ਪਰਲੋਕ ਸਿਧਾਰ ਚੁੱਕੇ ਸਨ। ਮਾਮਾ ਮਾਮੀ ਨੂੰ ਜਦੋਂ ਤਾਂ ਉਸਦੇ ਨਾਮ ਤੇ ਬੈਂਕ ਵਿੱਚ ਜੋੜੇ ਜਾਣ ਵਾਲੇ ਪੈਸਿਆਂ ਦਾ ਪਤਾ ਲੱਗਾ ਸੀ, ਉਹਨਾਂ ਨੇ ਆਪਣੇ ਸਾਰੇ ਰਿਸ਼ਤੇ ਵਿੱਚੋਂ ਨਾਲੋਂ ਸਦਾ ਲਈ ਤੋੜ ਲਏ ਸਨ। ਮਾਂ ਵੀ ਆਪਣੇ ਨਵੇਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵਿੱਚ ਅਜਿਹੀ ਉਲਝੀ ਕਿ ਕਈ ਵਾਰ ਉਸ ਨੂੰ ਦੂਰ ਰਹਿੰਦੀ ਧੀ ਦਾ ਧਿਆਨ ਨਹੀਂ ਰਹਿੰਦਾ। ਜਦੋਂ ਸਾਰੇ ਬੱਚੇ ਛੁੱਟੀਆਂ ਵਿੱਚ ਘਰ ਜਾਂਦੇ ਤਾਂ ਲਾਡੀ ਵਿਚਾਰੀ ਛੁੱਟੀਆਂ ਹੋਸਟਲ ਵਿੱਚ ਹੀ ਬਿਤਾਉਣਾ ਪਸੰਦ ਕਰਦੀ। ਜਾਂਦੀ ਵੀ ਤਾਂ ਕਿਸ ਦੇ ਕੋਲ? ਮਾਂ ਕੋਲ ਜਾਂਦੀ ਤਾਂ ਸੌਤੇਲੇ ਪਿਓ ਦਾ ਖਿਝਿਆ ਚਿਹਰਾ ਦੇਖ-ਦੇਖ ਕੇ ਦੁਖੀ ਹੁੰਦੀ। ਭੈਣ ਭਰਾ ਵੈਸੇ ਰੱਜ ਨਾਲ ਚੱਜ ਨਾਲ ਗੱਲ ਨਾ ਕਰਦੇ। ਹੁਣ ਤਾਂ ਆਪਣੇ ਸਕੇ ਭਰਾ ਨਾਲ ਵੀ ਉਹ ਮੋਹ ਨਹੀਂ ਰਿਹਾ ਸੀ। ਮਾਮੇ ਮਾਮੀ ਕੋਲ ਜਾਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਔਖੇ ਸੌਖੇ ਕਰਕੇ ਮਾਂ ਨੇ ਲਾਡੀ ਲਈ ਇੱਕ ਚੰਗੇ ਘਰ ਦਾ ਰਿਸ਼ਤਾ ਲੱਭ ਲਿਆ ਸੀ ਤੇ ਅੱਜ ਮੁੰਡੇ ਵਾਲੇ ਉਸ ਨੂੰ ਵੇਖਣ ਆਏ ਸੀ। ਜਿਵੇਂ ਹੀ ਮੁੰਡੇ ਵਾਲਿਆਂ ਨੇ ਰਿਸ਼ਤੇ ਲਈ ਹਾਂ ਕੀਤੀ ਤਾਂ ਕੁੜੀ ਦੇ ਪਿਓ ਨੇ ਇਹ ਸ਼ਰਤ ਰੱਖੀ ਕਿ ਇਹ ਵਿਆਹ ਇੱਕ ਹੀ ਸ਼ਰਤ ਤੇ ਹੋਵੇਗਾ ਕਿ ਵਿਆਹ ਤੋਂ ਬਾਅਦ ਕੁੜੀ ਕਦੇ ਪੇਕੇ ਨਹੀਂ ਆਵੇਗੀ। ਕੁੜੀ ਡਰੋਂ ਭਰੋਂ ਹੋਈ ਮਾਂ ਵੱਲ ਝਾਕ ਰਹੀ ਸੀ ਤੇ ਮਾਂ ਜਿਵੇਂ ਧਰਤੀ ਨੂੰ ਪੁਕਾਰ ਰਹੀ ਹੋਵੇ ਕਿ ਤੂੰ ਥੋੜ੍ਹੀ ਜਿਹੀ ਜਗ੍ਹਾ ਦੇ ਦੇਵੇ, ਮੈਂ ਤੇਰੇ ਅੰਦਰ ਸਮਾ ਜਾਵਾਂ। ਮੁੰਡੇ ਵਾਲਿਆਂ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ ਕਿ ਕੋਈ ਆਪਣੀ ਧੀ ਬਾਰੇ ਇਸ ਤਰ੍ਹਾਂ ਕਿਵੇਂ ਬੋਲ ਸਕਦਾ ਹੈ। ਹਾਲਾਂਕਿ ਉਹਨਾਂ ਨੂੰ ਇਸ ਗੱਲ ਤੋਂ ਪਹਿਲਾਂ ਹੀ ਜਾਣੂ ਕਰਵਾ ਦਿੱਤਾ ਗਿਆ ਸੀ ਕਿ ਕੁੜੀ ਦਾ ਪਿਓ ਸੌਤੇਲਾ ਹੈ, ਪਰ ਫਿਰ ਵੀ ਸੌਤੇਲੇ ਪਿਓ ਦੁਆਰਾ ਧੀ ਦੇ ਲਈ ਕਹੀ ਗਈ ਇਸ ਗੱਲ ਨੇ ਮੁੰਡੇ ਵਾਲਿਆਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕ ਉਤਪੰਨ ਕਰ ਦਿੱਤੇ ਸੀ। ਲਾਡੀ ਦੀ ਮਾਂ ਅੱਖਾਂ ਵਿੱਚ ਹੰਝੂ ਭਰ ਕੇ ਹੱਥ ਜੋੜ ਕੇ ਮੁੰਡੇ ਦੀ ਮਾਂ ਦੀਆਂ ਅੱਖਾਂ ਵਿੱਚ ਝਾਕੀ ਤੇ ਇੱਕ ਮਾਂ ਨੇ ਜਿਵੇਂ ਦੂਜੀ ਮਾਂ ਦੀਆਂ ਸਾਰੀਆਂ ਮਜਬੂਰੀਆਂ ਪੜ੍ਹ ਲਈਆਂ ਹੋਣ। ਉਹ ਇੱਕਦਮ ਉੱਠੀ ਤੇ ਲਾਡੀ ਨੂੰ ਆਪਣੇ ਕਲਵੇ ਵਿੱਚ ਭਰ ਕੇ ਕਹਿਣ ਲੱਗੀ, ਅਸੀਂ ਆਪਣੀ ਧੀ ਨੂੰ ਉਸਦੇ ਘਰ ਹੀ ਲਿਜਾਣ ਲਈ ਆਏ ਹਾਂ। ਧੀਆਂ ਦਾ ਅਸਲੀ ਘਰ ਤਾਂ ਬਣਦਾ ਹੀ ਵਿਆਹ ਤੋਂ ਬਾਅਦ ਹੈ। ਉਹ ਆਪਣੇ ਘਰ ਸੁਖੀ ਵਸਣ, ਬੇਗਾਨੇ ਘਰ ਜਾਣ ਦੀ ਉਹਨਾਂ ਨੂੰ ਲੋੜ ਹੀ ਕਾਹਦੀ ਹੈ? ਮੈਂ ਇਸ ਨੂੰ ਸੱਸ ਨਹੀਂ, ਮਾਂ ਬਣ ਕੇ ਲਿਜਾ ਰਹੀ ਹਾਂ ਤੇ ਅੱਜ ਤੋਂ ਇਹ ਬੇਗਾਨੇ ਘਰ ਨਹੀਂ, ਆਪਣੇ ਘਰ ਰਹੇਗੀ। ਤੇ ਸੱਚਮੁੱਚ ਹੀ ਲਾਡੀ ਦੇ ਸਹੁਰੇ ਉਸੇ ਦਿਨ ਹੀ ਚੁੰਨੀ ਚੜ੍ਹਾ ਕੇ ਉਸ ਨੂੰ ਬੇਗਾਨੇ ਘਰ ਤੋਂ ਆਪਣੇ ਘਰ ਲੈ ਗਏ ਤੇ ਲਾਡੀ ਦੀ ਮਾਂ ਅੱਜ ਖੁਸ਼ੀ ਦੇ ਹੰਝੂ ਵਹਾ ਰਹੀ ਸੀ ਕਿ ਉਸ ਦੀ ਧੀ ਨੂੰ ਵੀ ਆਪਣਾ ਘਰ ਮਿਲ ਹੀ ਗਿਆ ਸੀ। ਤਾਂ ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।